ਵੀਰ ਜੀ ਵੇਖੋ, ਠੰਡ ਦੇ ਮੌਸਮ ਦੇ ਵਿੱਚ ਜਿਹੜੇ ਜਾਨਵਰ ਆ, ਉਹਨਾਂ ਨੂੰ ਪ੍ਰਸ਼ਾਦਾ ਜਿਹੜਾ ਵਾ ਪਾਉਣਾ ਚਾਹੀਦਾ। ਵੇਖੋ, ਉਹਨੇ ਇੱਥੋਂ ਪ੍ਰਸ਼ਾਦਾ ਫੜ ਕੇ ਉਹ ਵੇਖੋ ਨੱਪਤਾ ਵਾ ਵੀ ਮੈਂ ਬਾਅਦ 'ਚ ਜਿਹੜਾ ਵਾ ਛਕ ਲਾਂਗੀ। ਅਗਲੇ ਰੇਤੇ ਦੇ ਵਿੱਚ ਲੁਕਾ ਦਿੱਤਾ ਵੀ ਵੇਲੇ ਕੁਵੇਲੇ ਜੇ ਮੈਨੂੰ ਨਾ ਮਿਲਿਆ ਤੇ ਮੈਂ ਜਿਹੜਾ ਵਾ ਉਦੋਂ ਪ੍ਰਸ਼ਾਦਾ ਜਿਹੜਾ ਵਾ ਅੱਗੋਂ ਪਿੱਛੋਂ ਛਕ ਲਾਂਗੀ। ਇੰਨਾ ਜਾਨਵਰ ਜਿਹੜਾ ਵਾ ਸਿਆਣਾ ਹੁੰਦਾ। ਆਹ ਵੇਖੋ। ਆਹ ਵੇਖੋ, ਛੋਟੇ ਛੋਟੇ ਬੱਚੇ ਨੇ ਇਹਦੇ, ਤੇ ਆਪ ਪ੍ਰਸ਼ਾਦਾ ਉਹਨੇ ਨਹੀਂ ਖਾਧਾ ਤੇ ਆਪਣੇ ਬੱਚਿਆਂ ਨੂੰ ਵੇਖ ਲਓ, ਜਿੱਥੇ ਨੱਪਿਆ ਸੀਗਾ ਉੱਥੇ ਉਹ ਲੈ ਕੇ ਆਈ ਹੈ। ਤੇ ਹੁਣ ਵੇਖ ਲਓ, ਉਹ ਜਿਹੜੇ ਦੂਸਰੇ ਬੱਚੇ ਆਪਣੇ ਆ, ਉਹਨਾਂ ਨੂੰ ਉਹਨੇ ਪ੍ਰਸ਼ਾਦਾ ਜਿਹੜਾ ਵਾ ਉਹ ਦੇ ਦਿੱਤਾ ਵਾ, ਆਪ ਨਹੀਂ ਖਾਧਾ ਉਹਨੇ। ਵੇਖ ਲਓ, ਇੰਨਾ ਜਾਨਵਰ ਜਿਹੜਾ ਉਹ ਸਿਆਣਾ ਹੁੰਦਾ। ਅੱਜ ਕੱਲ੍ਹ ਇਨਸਾਨ ਜਿਹੜਾ ਵਾ, ਉਹ ਵੀ ਹੱਥ ਖੜ੍ਹੇ ਕਰ ਰਿਹਾ ਵਾ ਕਿ ਮੈਂ ਆਪਣਾ ਪਰਿਵਾਰ ਨਹੀਂ ਪਾਲ ਸਕਦਾ। ਇਹ ਬੇਜ਼ੁਬਾਨ ਜਾਨਵਰ ਜਿਹੜੇ, ਉਹ ਵੀ ਆਪਣਾ ਪਰਿਵਾਰ ਜਿਹੜਾ ਉਹ ਇੱਧਰੋਂ ਮਿਹਨਤ ਮੁਹਨਤ ਕਰਕੇ ਕੁਛ ਨਾ ਕੁਛ ਉਹਨਾਂ ਨੂੰ ਖਾਣ ਵਾਸਤੇ ਲਿਆ ਕੇ ਦੇ ਰਹੇ ਨੇ। ਇਹ ਵੀ ਤਾਂ ਇੱਕ ਬੇਜ਼ੁਬਾਨ ਜਾਨਵਰ ਜਿਹੜਾ ਹੈਗਾ ਵਾ, ਆਪਣੇ ਪਰਿਵਾਰ ਨੂੰ ਪਾਲ ਰਿਹਾ। ਆਹ ਵੇਖੋ ਸਾਥੀਓ, ਛੋਟੇ ਛੋਟੇ ਬੱਚੇ ਨੇ ਇਹਦੇ, ਤੇ ਇਹਨਾਂ ਦਿਨਾਂ ਵਿੱਚ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਵੀ ਕਿਤੇ ਆਪਾਂ ਪ੍ਰਸ਼ਾਦਾ ਪਾਣੀ ਆਪਣਾ ਲੈ ਕੇ ਆਉਂਦੇ ਹਾਂ, ਇੱਕ ਦੋ ਪ੍ਰਸ਼ਾਦੇ ਜਿਹੜੇ ਆ ਉਹ ਵੱਧ ਲੈ ਕੇ ਆਇਆ ਕਰੋ, ਕਿਉਂਕਿ ਬੇਜ਼ੁਬਾਨ ਜਾਨਵਰ ਜਿਹੜੇ ਹੈਗੇ ਆ, ਇਹਨਾਂ ਵੀ ਤੇ ਖਾਣਾ ਵਾ ਕੁਛ ਨਾ ਕੁਛ। ਇਹਨਾਂ ਦੀਆਂ ਕਿਹੜੀਆਂ ਕੋਈ ਫਸਲਾਂ ਨੇ ਜਾਂ ਇਹਨਾਂ ਦੀ ਕਿਹੜੀ ਕੋਈ, ਇਹਨਾਂ ਨੇ ਇੱਦਾਂ ਵਿਚਾਰਿਆਂ ਨੇ ਖਾ ਕੇ ਢਿੱਡ ਭਰਨਾ।